ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫਿਰ ਇੱਕ ਹੋਰ ਫਾਰਮ ਪਿੰਡ ਕਿਸ਼ਨਗੜ੍ਹ, ਭਰਾ ਜਗਦੀਪ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਬਾਈ ਛੋਟਾ ਜਿਹਾ ਤੇ ਇੱਕ ਨਵਾਂ ਫਾਰਮਰ ਹੈ ਤੇ ਬਾਈ ਕੋਲੇ ਮੱਝਾਂ ਵੀ ਨੇ, ਦੇਖ ਸਕਦੇ ਹੋ ਤੁਸੀਂ ਮੱਝਾਂ ਵੀ ਨੇ। ਤੇ ਬਾਈ ਦੀਆਂ ਗਾਈਆਂ ਲਗਭਗ ਇੱਕ ਗਾਂ ਕਨਸੀਵ ਹੈ ਤੇ ਪੰਜ ਗਾਈਆਂ, ਛੇ ਗਾਈਆਂ ਰਿਪੀਟ ਨੇ। ਹਾਂ, ਪੰਜ ਗਾਈਆਂ ਰਿਪੀਟਰ ਨੇ ਬਾਈ। ਤੇ ਬਾਈ ਦੇ ਫਾਰਮ ਦੇ ਉੱਤੇ ਮਸਟੈਟਸ ਤੇ ਰਿਪੀਟਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਸਫਾਈ ਵਗੈਰਾ ਦੀ ਬਾਈ ਵੱਲੋਂ ਕੋਈ ਕਮੀ ਨਹੀਂ ਹੈਗੀ, ਸਫਾਈ ਪੂਰੀ ਰੱਖਦਾ ਭਰਾ। ਤੇ ਆਪਣੇ ਭਰਾ ਨੂੰ ਆਪਣੀ ਫੀਡ ਕਰੀਨਾ, family farm ਦੀ ਕਰੀਨਾ ਫੀਡ ਨਾਲ ਜੋੜਿਆ ਹੈ। ਤੇ ਬਾਈ ਨੂੰ ਬਾਈ ਕੁਲਵਿੰਦਰ ਜੀ ਦੇ ਕਹਿਣ ਤੇ ਬਾਈ ਭਰਾ ਆਪਣੇ ਨਾਲ ਜੁੜਿਆ ਹੈ, ਬਾਈ ਕੁਲਵਿੰਦਰ ਕਿਸ਼ਨਗੜ੍ਹ ਤੋਂ, ਜਿਨ੍ਹਾਂ ਦਾ ਫਾਰਮ ਪਹਿਲਾਂ ਵੀ ਤੁਹਾਨੂੰ ਕਈ ਵਾਰ ਦਿਖਾਇਆ ਵੀਡੀਓ ਦੇ ਵਿੱਚ। ਤੇ ਬਾਈ ਨੂੰ ਵੀ ਪ੍ਰੋਬਲਮ ਸੀ, ਬਾਈ ਨੂੰ ਰਿਪੀਟ ਪ੍ਰੋਬਲਮ ਤੇ ਮਸਟੈਟਸ ਦੀ ਦਿੱਕਤ ਸੀ। ਬਾਈ ਦੀ ਜੋ ਮਸਟੈਟਸ ਤੇ ਰਿਪੀਟ ਪ੍ਰੋਬਲਮ ਬਿਲਕੁਲ ਜ਼ੀਰੋ ਹੋ ਗਈ, ਲਗਭਗ ਸਾਰੀਆਂ ਗਾਈਆਂ ਕਨਸੀਵ ਕਰ ਗਈ। ਇੱਕ ਗਾਂ ਬਾਕੀ ਹੈ ਨਾ ਬਾਈ? ਇੱਕ ਗਾਂ ਬਾਕੀ ਹੈ। ਹਾਂ, ਤੇ ਉਹ ਹੁਣ ਆਪਾਂ ਜਲਦੀ ਕਵਰ ਕਰ ਲਾਂਗੇ। ਭਰਾ ਕੁਲਵਿੰਦਰ ਦੇ ਕਹਿਣ ਤੇ ਬਾਈ ਆਪਣੇ ਨਾਲ ਜੁੜਿਆ ਹੈ। ਇੱਧਰ ਆ ਜਾ ਭਰਾ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਬਾਈ, ਪਹਿਲਾਂ ਗਾਈਆਂ ਰਹੀਆਂ ਨਹੀਂ ਹੈਗੀਆਂ, ਟੀਕੇ ਭਰਾ ਲਏ, ਹੁਣ ਦਵਾਈ ਧਰਾਈ ਸੀਗੀ।
ਹਾਂ।
ਬਾਈ ਨਾਲ ਜੁੜਿਆ ਸੀ ਪਹਿਲਾਂ।
ਹਾਂ।
ਇਹ ਸਾਡੇ ਰਿਸ਼ਤੇਦਾਰ ਨੇ, ਇਹਨਾਂ ਦੇ ਕਹਿਣ ਤੇ ਜੁੜਿਆ। ਵਧੀਆ ਖੈਰ ਬਾਈ ਦਾ ਕੰਮ ਬਹੁਤ ਵਧੀਆ ਬਾਈ, ਜਿਹੜੀਆਂ ਗੱਲਾਂ ਬਾਈ ਨੇ ਸਾਨੂੰ ਦੱਸੀਆਂ ਨੇ, ਅੱਜ ਤੱਕ ਪਹਿਲਾਂ ਕਿਸੇ ਨੇ ਦੱਸੀਆਂ ਨਹੀਂ ਹੈਗੀਆਂ।
ਠੀਕ ਹੈ ਜੀ।
ਬਾਈ ਦੀ ਫੀਡ ਪਾ ਰਹੇ ਆ ਬਾਈ, ਇਹ ਵੀ ਖੈਰ ਬਹੁਤ ਵਧੀਆ ਹੁਣ ਰਿਜ਼ਲਟ।
ਆਪਾਂ ਨੇ ਫੀਡ ਤਾਂ ਕੱਲ੍ਹ ਤੋਂ ਸਟਾਰਟ ਕਰੀ ਹੈ ਹਜੇ ਆਪਾਂ ਨੇ।
ਹਾਂ ਬਾਈ।
ਹਾਂ, ਕੱਲ੍ਹ ਤੋਂ ਸਟਾਰਟ ਕਰੀ ਹੈ, ਆਪਾਂ ਨੂੰ 5-4 ਦਿਨ ਹੋਏ ਨੇ ਬਾਈ ਦੇ ਫਾਰਮ ਵਿਜ਼ਿਟ ਕਰੇ ਨੂੰ। ਤੇ ਭਰਾ ਪਹਿਲਾਂ ਦਵਾਈਆਂ ਭਰਾ ਭਰਾ ਅੱਕ ਗਿਆ ਸੀ ਹਨਾ, ਦਵਾਈਆਂ ਟੀਕੇ ਭਰਾ ਭਰਾ ਅੱਕ ਗਿਆ ਸੀ। ਤੇ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ ਬਾਈ ਫਾਰਮ ਦਾ?
ਥੋੜਾ ਟਾਈਮ ਹੀ ਹੋਇਆ ਬਾਈ, ਸਾਲ ਕੁ ਹੋਇਆ।
ਸਾਲ ਕੁ ਹੋਇਆ।
ਕਰਦੇ ਨੇ, ਹਾਂ।
ਠੀਕ ਹੈ ਬਾਈ। ਤੇ ਤੈਨੂੰ 100% ਬਾਈਆਂ ਦੀ ਗਾਂ ਆਪਾਂ ਗੱਭਣ ਖੜਾ ਕੇ ਦੇਵਾਂਗੇ ਭਰਾ ਨੂੰ। ਤੇ ਬਾਕੀ ਕਰਨ ਵਾਲਾ ਵਾਹਿਗੁਰੂ ਹੈ ਬਾਈ। ਤੇ 100% ਬਾਈਆਂ ਗਾਈਆਂ ਤੁਸੀਂ ਦੇਖ ਸਕਦੇ ਹੋ ਬਾਈ, ਮਿਨਰਲ ਡੈਫੀਸ਼ੀਐਂਸੀ ਵੀ ਬਹੁਤ ਜ਼ਿਆਦਾ ਹੈ, ਯੂਰੀਆ ਬਹੁਤ ਵਧਿਆ ਹੋਇਆ ਗਾਈਆਂ ਦਾ, ਬਲੱਡ ਯੂਰੀਆ ਬਹੁਤ ਜ਼ਿਆਦਾ ਵਧਿਆ ਹੋਇਆ। ਜਦੋਂ ਆਪਾਂ ਨੇ ਟੈਸਟ ਕਰਾਏ ਆਂਦੀ ਸਾਰ ਬਾਈਆਂ ਦੇ, ਪਹਿਲਾਂ ਬਾਈ ਨੂੰ ਦੱਸਿਆ ਵੀ ਆਪਾਂ ਬਲੱਡ ਟੈਸਟ ਕਰਾਵਾਂਗੇ। ਤੇ ਜੋ ਬਲੱਡ ਹੈ ਗਾਈਆਂ ਦਾ 9.2 ਤੋਂ ਉੱਪਰ ਕਿਸੇ ਦਾ ਵੀ ਨਹੀਂ ਹੈਗਾ, ਸਾਰਾ ਥੱਲੇ ਫਿਰਦਾ 9.2 ਤੋਂ। ਤੇ ਹੁਣ ਆਪਾਂ ਇਹਨਾਂ ਦਾ ਬਲੱਡ ਵੀ ਅਪ ਲੈ ਕੇ ਜਾਵਾਂਗੇ ਤੇ ਬਲੱਡ ਯੂਰੀਆ ਦਾ ਵੀ ਹੱਲ ਕਰਾਂਗੇ ਤੇ ਗਾਈਆਂ ਨੂੰ ਕਨਸੀਵ ਵੀ ਕਰਾਵਾਂਗੇ। ਤੇ ਪੂਰੀ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਹੈ 9803801450। ਤੇ ਬਾਈ ਇਹ ਸਭ ਆਪਾਂ ਫੀਡ ਨਾਲ ਹੀ ਕਰਾਂਗੇ, ਸਭ ਠੀਕ ਕਰਾਂਗੇ ਜੋ ਆਪਾਂ ਫੀਡ ਨਾਲ ਕਰਾਂਗੇ। ਤੁਹਾਡੀ ਫੀਡ ਦੇ ਵਿੱਚ ਹੀ ਇੰਨਾ ਦਮ ਹੋਣਾ ਚਾਹੀਦਾ ਹੈ ਕਿ ਤੁਹਾਡਾ ਪਸ਼ੂ ਕਦੇ ਰਿਪੀਟ ਨਾ ਕਰੇ। ਤੇ ਮੇਨ ਮਕਸਦ ਸਾਰਾ ਫੀਡ ਦਾ ਭਰਾ, ਖੁਰਾਕ ਹੀ ਇਲਾਜ ਹੈ। ਤੇ ਧੰਨਵਾਦ ਜੀ ਸਾਰਿਆਂ ਦਾ।